ਪੰਜਾਬ ਭਰ ਦੇ ਵਿੱਚ ਕਿਸਾਨਾਂ ਵੱਲੋਂ ਅੱਜ ਬੰਦ ਦੀ ਕਾਲ ਜਿਹੜੀ ਦਿੱਤੀ ਗਈ ਸੀਗੀ, ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਜੋ ਪੂਰਾ ਪੰਜਾਬ ਮੁਕੰਮਲ ਤੌਰ ਤੇ ਬੰਦ ਰਹਿਣ ਦੀ ਜਿਹੜੀ ਗੱਲ ਕੀਤੀ ਗਈ ਸੀਗੀ। ਤਾਂ ਸਰਵਨ ਸਰਵਨ ਸਿੰਘ ਪੰਧੇਰ ਜੋ ਅੱਜ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਵਿਖੇ ਜੋ ਮੋਰਚਾ ਸਾਂਭ ਕੇ ਬੈਠੇ ਨੇ, ਤਾਂ ਤਸਵੀਰਾਂ ਸਭ ਤੋਂ ਪਹਿਲਾਂ ਉਸ ਮੋਰਚੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿਸਾਨ ਕਾਫੀ ਵੱਡੇ ਪੱਧਰ ਦੇ ਉੱਤੇ ਇੱਥੇ ਇਕੱਠੇ ਹੋ ਕੇ ਇੱਥੇ ਇਸ ਮੋਰਚੇ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਉੱਥੇ ਹੀ ਉਹਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਜੋ ਰੋਸ ਇਹਨਾਂ ਦੇ ਖਿਲਾਫ ਕੀਤਾ ਜਾ ਰਿਹਾ, ਤਾਂ ਪੂਰੀ ਗੁਰੂ ਨਗਰੀ ਗੋਲਡਨ ਕਰ ਰਹੇ ਆ, ਪੂਰੀ ਗੁਰੂ ਨਗਰੀ ਮੁਕੰਮਲ ਤੌਰ ਦੇ ਉੱਤੇ ਜਿਹੜੀ ਆ ਬੰਦ ਹੈ। ਤਾਂ ਉੱਥੇ ਹੀ ਵੱਖ-ਵੱਖ ਜਥੇਬੰਦੀਆਂ, ਚਾਹੇ ਟਰਾਂਸਪੋਰਟ ਮਹਿਕਮੇ ਦੀ ਗੱਲ ਕਰ ਲਈਏ ਜਾਂ ਫਿਰ ਜੋ ਆਟੋ ਈ ਰਿਕਸ਼ਾ ਯੂਨੀਅਨ ਦੀ ਗੱਲ ਕਰ ਲਈਏ, ਤਾਂ ਸਾਰੇ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਅੱਜ ਇਸ ਧਰਨੇ ਵਿੱਚ ਪਹੁੰਚੀਆਂ ਹੋਈਆਂ ਨੇ, ਤਾਂ ਸਾਥ ਦੇ ਰਹੀਆਂ ਨੇ ਕਿਸਾਨਾਂ ਦਾ। ਸਾਡਾ ਕੁਝ ਕਿਸਾਨ ਵੀ ਮੌਜੂਦ ਨੇ। ਤਾਂ ਅੱਜ ਜਿਸ ਤਰ੍ਹਾਂ ਦੇ ਨਾਲ ਸਵੇਰ ਤੋਂ ਹੀ ਸੱਤ ਵਜੇ ਦੇ ਕਰੀਬ ਜੋ ਕਿਸਾਨ ਇੱਥੇ ਇਕੱਠੇ ਹੋ ਗਏ ਸੀਗੇ, ਤਾਂ ਲਗਾਤਾਰ ਇੱਥੇ ਜੋ ਜਥੇਬੰਦੀਆਂ ਸਾਥ ਦਿੰਦੇ ਦਿਖਾਈ ਦੇ ਰਹੀਆਂ ਨੇ। ਤੁਸੀਂ ਵੀ ਇੱਥੇ ਪਹੁੰਚੇ ਹੋਏ ਹੋ, ਸਰਵਨ ਸਿੰਘ ਪੰਧੇਰ ਵੀ ਇੱਥੇ ਨੇ। ਤਾਂ ਕੀ ਲੱਗਦਾ ਕਿ ਕੇਂਦਰ ਦੀ ਸਰਕਾਰ ਕਿਉਂ ਨਹੀਂ ਸੁਣ ਰਹੀ? ਅੱਜ ਪੰਜਾਬ ਮੁਕੰਮਲ ਤੌਰ ਤੇ ਬੰਦ ਹੈ।
ਵੇਖੋ ਜੀ, ਇਹ ਤੁਸੀਂ ਵੇਖ ਸਕਦੇ ਜੇ ਕਿ ਅੱਜ ਵੱਖ-ਵੱਖ ਜਥੇਬੰਦੀਆਂ ਨੇ ਆ ਕੇ ਇੱਥੇ ਸਹਿਯੋਗ ਕੀਤਾ। ਅਮਲ ਆਟੋ ਯੂਨੀਅਨ, ਰੋਡਵੇਜ ਵਾਲੇ ਵੀ, ਹੋਰ ਵੀ ਸਾਰੀਆਂ ਯੂਨੀਅਨ ਵਾਲਿਆਂ ਨੇ ਆ ਕੇ ਇੱਥੇ ਸਹਿਯੋਗ ਕੀਤਾ ਤੇ ਆਪਣੇ ਤੌਰ ਤੇ ਵੱਖੋ ਵੱਖ ਬੈਠੇ ਵੀ ਆ ਰੋਡਾਂ ਤੇ। ਇਹ ਵੇਖੋ, ਜਿਹੜੀ ਸੈਂਟਰ ਸਰਕਾਰ ਆ, ਉਹ ਅਜੇ ਕਿਤੇ ਨਾ ਕਿਤੇ ਕਾਰਪੋਰੇਟ ਘਰਾਣਿਆਂ ਨੂੰ ਸਭ ਕੁਝ ਦੇਣਾ ਚਾਹੁੰਦੀ ਆ ਤੇ ਉਹ ਅਜੇ ਇਹ ਨਹੀਂ ਚਾਹੁੰਦੀ ਵੀ ਅਸੀਂ ਲੋਕਾਂ ਦੇ ਹੱਕ ਦੀ ਕੋਈ ਇਹ ਕਾਨੂੰਨ ਬਣਾਈਏ ਤੇ ਲੋਕਾਂ ਦੇ ਹੱਕ 'ਚ ਜਾਣ। ਉਹ ਅਜੇ ਕਾਰਪੋਰੇਟ ਘਰਾਣਿਆਂ ਨੂੰ ਲੋਕਾਂ ਦੇ ਹੱਕ ਜਿਹੜੇ ਲੁਟਾਉਣਾ ਚਾਹੁੰਦੀ ਆ, ਇਸ ਕਰਕੇ ਉਹ ਸੁਣ ਨਹੀਂ ਰਹੀ। ਅੱਜ ਸਾਨੂੰ ਲੱਗਦਾ ਕਿ ਕੇਂਦਰ ਦੀ ਸਰਕਾਰ ਜਿਹੜੀ ਸਾਡੀ ਆਵਾਜ਼ ਨਹੀਂ ਸੁਣ ਰਹੀ, ਉਹ ਜਾਣ ਬੁੱਝ ਕੇ ਇਗਨੋਰ ਕਰ ਰਹੀ ਆ, ਕਿਉਂਕਿ ਉਹਨੂੰ ਸਮਝ ਪੂਰੀ ਆ, ਉਹਦੇ ਪੈਰਾਂ ਥੱਲੇ ਪੂਰੀ ਅੱਗ ਬਲ ਰਹੀ ਆ, ਪਰ ਉਹਨੂੰ ਅਜੇ ਨਾ ਕਿਤੇ ਇਗਨੋਰ ਕਰ ਰਹੀ ਆ ਵੀ ਕਿਤੇ ਨਾ ਕਿਤੇ ਸ਼ਾਇਦ ਅਸੀਂ ਇਹ ਜਿਹੜੇ ਮੋਰਚੇ ਲੱਗੇ ਇਹਨਾਂ ਨੂੰ ਖੰਡਾਉਣ ਦੇ ਵਿੱਚ ਕਾਮਯਾਬ ਹੋ ਜਾਈਏ। ਪਰ ਉਹ ਦੂਜੇ ਪਾਸੇ ਤੁਸੀਂ ਵੇਖ ਸਕਦੇ ਜੇ, ਲੋਕਾਂ ਦੀ ਸਮਝ ਬਣ ਰਹੀ ਆ ਕਿ ਲੜਾਈ ਜਿਹੜੀ ਆ ਲੜਾਈ ਲੜ ਰਹੇ ਆ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਕਿਸਾਨ ਯੂਨੀਅਨ ਜੋ ਲੜਾਈ ਲੜ ਰਹੀ ਆ, ਉਹ ਕਹਿੰਦੇ ਕਿਸਾਨਾਂ ਮਜ਼ਦੂਰਾਂ ਦੀ ਨਹੀਂ, ਪੂਰੇ ਭਾਰਤ ਵਰਸ਼ ਦੇ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਆ। ਇਹ ਕਰਕੇ ਜਿਹੜਾ ਦਿਨ ਬ ਦਿਨ ਜਿਹੜੇ ਮੋਰਚੇ ਆ ਹੋਰ ਵੱਡੇ ਹੋ ਰਹੇ ਆ।
ਪਰ ਸਰਕਾਰ ਲਗਾਤਾਰ ਤੁਸੀਂ ਆਪਣੀਆਂ ਮੰਗਾਂ ਲੈ ਕੇ ਬੈਠੇ ਹੋ, ਹਾਲਾਂਕਿ ਜੇਕਰ ਅਸੀਂ ਪਹਿਲੇ ਮੋਰਚੇ ਦੀ ਗੱਲ ਕਰ ਲਈਏ ਜਾਂ ਫਿਰ ਖਨੌਰੀ ਜਾਂ ਸ਼ੰਭੂ ਦੀ ਹੁਣ ਦੀ ਗੱਲ ਕਰ ਲਈਏ, ਤਾਂ ਸਰਕਾਰ ਲਗਾਤਾਰ ਆਪਣਾ ਵਤੀਰਾ ਜਿਹੜਾ ਹੋਰ ਸਖਤ ਕਰਦੀ ਜਾ ਰਹੀ ਆ ਕਿਸਾਨਾਂ ਨੂੰ ਲੈ ਕੇ, ਕਿਉਂਕਿ ਉਹਨਾਂ ਦਾ ਕਹਿਣਾ ਇਹਨਾਂ ਦੇ ਵਿੱਚ ਸ਼ਰਾਰਤੀ ਅਨਸਰ ਵੀ ਨੇ। ਉਹਨਾਂ ਦਾ ਇਹ ਵੀ ਕਹਿਣਾ ਕਿ ਰਵਨੀਤ ਬਿੱਟੂ ਉਹਨਾਂ ਦਾ ਵੀ ਜਿਹੜਾ ਬਿਆਨ ਆਇਆ ਕਿ ਕਿਸਾਨਾਂ ਦੇ ਜਿਹੜੀ ਹੈ ਅਸੀਂ ਇਨਕਮ ਵੀ ਚੈੱਕ ਕਰਾਂਗੇ ਕਿ ਕਿੱਥੋਂ ਕੀ, ਕਿਉਂਕਿ ਇਹ ਚੀਜ਼ਾਂ ਦੇ ਨਾਲ ਕਿਸਾਨਾਂ ਦੇ ਉੱਤੇ ਜਿਹੜਾ ਲਗਾਤਾਰ ਅਟੈਕ ਕੀਤਾ ਜਾ ਰਿਹਾ ਕਿ ਕਿਸਾਨ ਕੀ ਕਰ ਰਹੇ ਨੇ, ਕਿਸ ਤਰ੍ਹਾਂ ਦੇ ਨਾਲ ਐਡਾ ਲੰਬਾ ਮੋਰਚਾ ਚਲਾ ਰਹੇ ਨੇ, ਫੰਡਿੰਗ ਹੁੰਦੀ ਹੈ, ਕੀ ਹੁੰਦਾ, ਤੁਸੀਂ ਕਿਵੇਂ ਵੇਖਦੇ ਹੋ?
ਵੇਖੋ ਜੀ, ਇਹ ਠੀਕ ਆ ਗੱਲ, ਆਪਣੇ ਰਵਨੀਤ ਬਿੱਟੂ ਜੀ ਜੋ ਕੇਂਦਰੀ ਮੰਤਰੀ ਆ, ਉਹ ਕਹਿ ਰਹੇ ਆ ਕਿ ਅੰਦੋਲਨ ਦੇ ਵਿੱਚ ਸ਼ਰਾਰਤੀ ਅਨਸਰ ਆ।
ਵੇਖੋ, ਕੋਈ ਵੀ ਸ਼ਰਾਰਤੀ ਅਨਸਰ ਅੰਦੋਲਨ ਦੇ ਵਿੱਚ ਨਹੀਂ। ਉਹ ਕਿਉਂ ਕਹਿ ਰਿਹਾ? ਕਿਉਂਕਿ ਉਹ ਆਪਣੇ ਬੰਦੇ ਵਿੱਚ ਸ਼ਰਾਰਤੀ ਵਾੜ ਕੇ ਤੇ ਸ਼ਰਾਰਤ ਕਰਾਉਣਾ ਚਾਹੁੰਦੇ ਆ। ਪਰ ਲੋਕ ਜਿਹੜੇ ਆ ਸਮਝ ਚੁੱਕੇ ਆ, ਆਪਣੇ ਜਿਹੜੇ ਅੰਦੋਲਨਕਾਰੀ ਆ, ਉਹਨਾਂ ਦੀਆਂ ਜਿੰਨੀਆਂ ਵੀ ਉਹ ਆਪਣੇ ਕੋਈ ਵੀ ਬਣਾਉਂਦੇ ਆ ਇਹੋ ਜਿਹਾ ਪ੍ਰੋਗਰਾਮ, ਉਹ ਨਹੀਂ ਕਾਮਯਾਬ ਹੋਣ ਦਿੰਦੀਆਂ ਤੇ ਉਹਨੂੰ ਨਕਾਰਦੀਆਂ ਵਾ। ਤੇ ਅਜੇ ਜਿਹੜੀ ਕੇਂਦਰ ਸਰਕਾਰ ਦੀ ਤੁਸੀਂ ਕਹਿ ਰਹੇ ਜੇ ਕਿ ਮੰਨ ਨਹੀਂ ਰਹੀ, ਕਿਉਂਕਿ ਅਜੇ ਉਹ ਕੇਂਦਰ ਸਰਕਾਰ, ਮੈਂ ਪਹਿਲਾਂ ਵੀ ਗੱਲ ਕਹੀ ਆ ਕਿ ਉਹ ਕਾਰਪੋਰੇਟ ਘਰਾਣਿਆਂ ਦੇ ਪੱਖ ਦੇ ਵਿੱਚ ਭੁਗਤਦੀ ਆ। ਇਸ ਕਰਕੇ ਅਜੇ ਉਹ ਲੋਕਾਂ ਦੀਆਂ ਗੱਲਾਂ, ਉਹਨਾਂ ਨੂੰ ਇਹ ਆ ਕਿ ਅਸੀਂ ਕਿਤੇ ਨਾ ਕਿਤੇ ਮੋਰਚਾ ਖੰਡਾਉਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ, ਪਰ ਜੋ ਉਹਨਾਂ ਨੂੰ ਆਪਣੇ ਆਪ ਜਿਵੇਂ ਲੋਕਾਂ ਦਾ ਰੋਹ ਜਾਗ ਰਿਹਾ ਵਾ, ਉਹਨਾਂ ਨੂੰ ਗੋਡਿਆਂ ਭਾਰ ਹੋ ਕੇ ਫਿਰ ਲੋਕਾਂ ਦੀਆਂ ਮੰਗਾਂ ਮੰਨਣੀਆਂ ਪੈਣਗੀਆਂ। ਅਸੀਂ ਤੇ ਹੁਣ ਹੀ ਬੇਨਤੀ ਕਰਦੇ ਹਾਂ ਕਿ ਅਜੇ ਵੀ ਸਰਕਾਰ ਸਮਝੇ ਕਿ ਲੋਕਾਂ ਦੇ ਹੱਕਾਂ ਦੇ।
ਪਰ ਸਰਵਨ ਸਿੰਘ ਪੰਧੇਰ ਹੋਣਾ ਵੱਲੋਂ ਇਹ ਵੀ ਕਿਹਾ ਗਿਆ ਕਿ ਕਦੀ ਵੀ ਸਾਨੂੰ ਇਹਨਾਂ ਮੋਰਚਿਆਂ ਤੋਂ ਇੱਕੋ ਦਮ ਦਿੱਲੀ ਵੱਲ ਨੂੰ ਰੁਖ ਕਰਨਾ ਪੈ ਸਕਦਾ ਹੈ, ਤਾਂ ਇਸ ਚੀਜ਼ ਨੂੰ ਆਪਾਂ ਕਿਵੇਂ ਸਮਝਦੇ?
ਇਹ ਵੇਖੋ, ਇਹ ਆਪਣੇ ਜੋ ਲੋਕਾਂ ਦਾ ਰੋਹ ਆ, ਜਿਵੇਂ ਸਰਕਾਰ ਕਰ ਰਹੀ ਆ, ਲੋਕ ਸਮਝ ਰਹੇ ਆ। ਲੋਕ ਜਿਵੇਂ ਗੱਲ ਨੂੰ ਸਮਝ ਰਹੇ ਆ, ਉਦੋਂ ਜਿੱਦਣ ਲੋਕ ਸਾਰੇ ਭਾਰਤ ਵਰਸ਼ ਦੇ ਉੱਠ ਕੇ, ਪੰਜਾਬ ਦੀ ਤਿੰਨ ਕਰੋੜ ਤੋਂ ਉੱਪਰ ਦੀ ਆਬਾਦੀ ਆ, ਜਦੋਂ ਸਮਝ ਗਈ, ਫਿਰ ਇਹਨੇ ਰੋਕਣਾ ਸਰਕਾਰ ਨੂੰ ਕੋਈ ਮੁਸ਼ਕਲ ਨਹੀਂ, ਰੋਕ ਨਹੀਂ ਸਕਦੀ, ਕਿਉਂਕਿ ਲੋਕਾਂ ਨੂੰ ਫਿਰ ਦਿੱਲੀ ਪਹੁੰਚਣਾ ਕੋਈ ਔਖੀ ਗੱਲ ਨਹੀਂ ਗੀ। ਕਿਉਂਕਿ ਜਿਹੜੀ ਸਰਕਾਰ ਦਿੱਲੀ ਆ, ਇਹ ਲੋਕਾਂ ਦੀ ਆ, ਇਹ ਮੋਦੀ ਸਰਕਾਰ ਦੀ ਨਹੀਂ ਗੀ। ਦਿੱਲੀ ਲੋਕਾਂ ਦੀ ਆ, ਭਾਰਤ ਦੀ ਆ, ਲੋਕ ਕਿਤੇ ਵੀ ਜਾ ਸਕਦੇ ਆ। ਮੋਦੀ ਸਰਕਾਰ ਅਜੇ ਜਾਗਤੀ ਕਰ ਰਹੀ ਆ, ਇਸ ਕਰਕੇ ਲੋਕਾਂ 'ਚ ਦਿਨ ਬ ਦਿਨ ਰੋਹ ਵੱਧ ਰਿਹਾ ਵਾ।
ਪਰ ਇਸ ਦੇ ਨਾਲ ਨਾਲ ਜਿਹੜੇ ਲੋਕ ਨੇ ਜੋ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਿਆ, ਕਈ ਲੋਕ ਕਾਫੀ ਜੋ ਤੰਗ ਪਰੇਸ਼ਾਨ ਵੀ ਹੋ ਰਹੇ ਨੇ, ਜਿਨ੍ਹਾਂ ਨੇ ਸਫ਼ਰ ਕਰਨਾ ਸੀਗਾ, ਜਿਨ੍ਹਾਂ ਨੇ ਆਵਾਜਾਈ ਕਿਤੇ ਜਾਣਾ ਸੀਗਾ, ਜ਼ਰੂਰੀ ਕੰਮ ਜਾਣਾ ਸੀਗਾ, ਤਾਂ ਉਹਨਾਂ ਨੂੰ ਬੜੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪਿਆ।
ਅਸੀਂ ਤਕਰੀਬਨ ਵੀਹ ਦਿਨ ਤੋਂ ਪਹਿਲਾਂ ਐਲਾਨ ਕਰਤਾ ਸੀਗਾ ਕਿ ਜਿਹੜਾ ਤੀਹ ਤਰੀਕ ਨੂੰ ਪੰਜਾਬ ਪੂਰਾ ਬੰਦ ਰਹੂਗਾ। ਠੀਕ ਹੈ ਜੀ, ਜਿਹੜੀਆਂ ਐਮਰਜੈਂਸੀ ਸੇਵਾਵਾਂ ਉਹ ਲਾਗੂ ਰਹਿ ਚਾਲੂ ਰਹਿਣਗੀਆਂ, ਉਹ ਚੱਲ ਰਹੀਆਂ ਵਾ। ਇਹੋ ਜਿਹੀ ਕੋਈ ਗੱਲ ਨਹੀਂ, ਪੂਰੇ ਪੰਜਾਬ ਵਾਸੀਆਂ ਨੇ ਇਸ ਚੀਜ਼ ਦਾ ਸਹਿਯੋਗ ਕੀਤਾ ਵਾ। ਕੋਈ ਵੀ ਇਸ ਚੀਜ਼ ਤੋਂ ਨਹੀਂ ਹੈ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਆ ਰਹੀ ਹੈ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝਾ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਗੁਰੂ ਨਗਰੀ ਦੇ Golden Gate ਤੇ ਅੱਜ ਕਿਸਾਨਾਂ ਵੱਲੋਂ ਜਿੱਥੇ ਕਿ ਪੰਜਾਬ ਭਰ ਦੇ ਵਿੱਚ ਬੰਦ ਦੀ ਕਾਲ ਸੀਗੀ, ਉੱਥੇ ਗੁਰੂ ਨਗਰੀ ਦੇ ਵਿੱਚ ਵਿਸ਼ੇਸ਼ ਤੌਰ ਉੱਤੇ ਸਰਵਨ ਸਿੰਘ ਪੰਧੇਰ ਜੋ ਉਹ ਅੱਜ ਇੱਥੇ ਆਪਣੇ ਸਾਥੀਆਂ ਦੇ ਨਾਲ ਜੋ ਬੰਦ ਦੇ ਵਿੱਚ ਇੱਥੇ ਆਪਣਾ ਮੋਰਚਾ ਲਈ ਬੈਠੇ ਨੇ। ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਸਰਕਾਰਾਂ ਦਾ ਕਈ ਵਾਰ ਪ੍ਰਯਾਸ ਹੁੰਦਾ ਹੈ ਕਿ ਕਿਸਾਨ ਆਪਣੇ ਮੰਗਾਂ ਨੂੰ ਲੈ ਕੇ ਅੱਗੇ ਨਾ ਵੱਧ ਸਕਣ, ਲੇਕਿਨ ਉਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਇਸੇ ਤਰ੍ਹਾਂ ਦੇ ਨਾਲ ਬੰਦ ਦੇ ਵਿੱਚ ਲਗਾਤਾਰ ਪ੍ਰੋਟੈਸਟ ਕਰਦੇ ਰਵਾਂਗੇ, ਲਗਾਤਾਰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਹੱਕਾਂ ਦੇ ਲਈ ਆਵਾਜ਼ ਉਠਾਉਂਦੇ ਰਵਾਂਗੇ। ਪਰ ਅੱਜ ਖਾਸ ਤੌਰ ਤੇ ਸਵੇਰ ਦੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਦਾ ਸਮਾਂ ਜੋ ਨਿਰਧਾਰਿਤ ਕੀਤਾ ਗਿਆ ਸੀਗਾ ਕਿਸਾਨਾਂ ਵੱਲੋਂ ਇੱਕ ਅੰਦੋਲਨ ਵਾਸਤੇ, ਕਿਉਂਕਿ ਅੰਦੋਲਨ ਹੀ ਕਹਿ ਸਕਦੇ, ਹਰ ਥਾਂ ਤੇ ਬੰਦ ਦੀ ਕਾਲ ਸੀਗੀ। ਹਰ ਇੱਕ ਸ਼ਹਿਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਨਾਲ ਜਿਹੜੇ ਪ੍ਰੋਟੈਸਟ ਕੀਤੇ ਜਾ ਰਹੇ ਨੇ, ਰੋਡਾਂ ਜਾਮ ਨੇ, ਤਾਂ ਅ, ਇਸ ਨੂੰ ਲੈ ਕੇ ਇੱਕ ਕਾਲ ਸੀਗੀ। ਤਾਂ ਅੱਜ ਚਾਰ ਵਜੇ ਤੱਕ ਤੱਕ ਦਾ ਜੋ ਸਮਾਂ ਉਹ ਨਿਰਧਾਰਿਤ ਕੀਤਾ ਗਿਆ, ਤਾਂ ਉਸ ਤੋਂ ਬਾਅਦ ਆਵਾਜਾਈ ਜਿਹੜੀ ਹੈ ਸ਼ੁਰੂ ਕੀਤੀ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।